ਅੱਜ ਮੇਸ਼ ਰਾਸ਼ੀ ਵਾਲਿਆਂ ਦੀ ਕਿਸਮਤ ਖੁਲੇਗੀ, ਪਿਆਰ ਜਾਂ ਪੈਸਾ ਮਿਲੇਗਾ। ਪਿਆਰੇ ਭਰਾਵੋ ਅਤੇ ਭੈਣੋ, ਅੱਜ ਦਾ ਦਿਨ ਮੇਸ਼ ਰਾਸ਼ੀ ਵਾਲਿਆਂ ਲਈ ਬਹੁਤ ਹੀ ਖਾਸ ਹੈ। ਮੰਗਲ ਗ੍ਰਹਿ ਦੀ ਕਿਰਪਾ ਨਾਲ ਤੁਹਾਡੀ ਕਿਸਮਤ ਦੇ ਤਾਰੇ ਚਮਕਣ ਜਾ ਰਹੇ ਹਨ। ਅੱਜ ਤੁਹਾਨੂੰ ਪਿਆਰ ਵਿੱਚ ਨਵਾਂ ਰਿਸ਼ਤਾ ਮਿਲ ਸਕਦਾ ਹੈ ਜਾਂ ਪੈਸੇ ਦੇ ਮਾਮਲਿਆਂ ਵਿੱਚ ਕੋਈ ਵੱਡੀ ਖਬਰ ਆ ਸਕਦੀ ਹੈ। ਪੰਡਿਤ ਜੀ ਵਾਂਗ ਵਿਸਥਾਰ ਨਾਲ ਅਸੀਂ ਤੁਹਾਨੂੰ ਦੱਸਾਂਗੇ ਕਿ ਅੱਜ ਤੁਹਾਡੇ ਜੀਵਨ ਦੇ ਹਰੇਕ ਖੇਤਰ, ਪਿਆਰ, ਧਨ, ਸਿਹਤ, ਨੌਕਰੀ, ਪਰਿਵਾਰ ਤੇ ਭਵਿੱਖ ਵਿੱਚ ਕੀ ਕੁਝ ਖਾਸ ਹੋਵੇਗਾ। ਪੂਰਾ ਸੁਣੋ, ਅੰਤ ਤੱਕ ਰੁਕੋ, ਕਿਉਂਕਿ ਇਹ ਗਿਆਨ ਤੁਹਾਡੀ ਜ਼ਿੰਦਗੀ ਬਦਲ ਸਕਦਾ ਹੈ। ਖੁੱਲੀ ਕਿਤਾਬ ਪੂਰਾ ਰਾਸ਼ੀਫਲ। ਮੇਸ਼ ਰਾਸ਼ੀ ਦੀ ਪਹਿਚਾਣ। ਮੇਸ਼ ਰਾਸ਼ੀ ਦਾ ਸੁਆਮੀ ਗ੍ਰਹਿ ਮੰਗਲ ਹੈ। ਮੰਗਲ ਹੀਰਿਆਂ ਵਾਂਗ ਹਿੰਮਤ, ਤਾਕਤ ਅਤੇ ਜੋਸ਼ ਦੇਣ ਵਾਲਾ ਗ੍ਰਹਿ ਹੈ। ਇਸ ਰਾਸ਼ੀ ਵਾਲੇ ਲੋਕਾਂ ਦਾ ਸੁਭਾਅ ਸਿੱਧਾ ਪਰ ਗੁੱਸੇ ਵਾਲਾ ਹੁੰਦਾ ਹੈ। ਇਹ ਲੋਕ ਕਦੇ ਵੀ ਹਾਰ ਨਹੀਂ ਮੰਨਦੇ ਅਤੇ ਹਮੇਸ਼ਾ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਹਨ। ਪਿਆਰ ਤੇ ਰਿਸ਼ਤੇ। ਅੱਜ ਦਾ ਦਿਨ ਪਿਆਰ ਦੇ ਮਾਮਲੇ ਵਿੱਚ ਬਹੁਤ ਖਾਸ ਹੈ। ਜਿਹੜੇ ਲੋਕ ਇਕੱਲੇ ਹਨ, ਉਹਨਾਂ ਨੂੰ ਸੱਚਾ ਪਿਆਰ ਮਿਲ ਸਕਦਾ ਹੈ। ਵਿਆਹਸ਼ੁਦਾ ਜੋੜਿਆਂ ਦੇ ਰਿਸ਼ਤੇ ਵਿੱਚ ਮਿਠਾਸ ਵਧੇਗੀ। ਜਿਹੜੇ ਰਿਸ਼ਤੇ ਵਿੱਚ ਹਨ, ਉਹਨਾਂ ਨੂੰ ਆਪਣੇ ਸਾਥੀ ਵੱਲੋਂ ਤੋਹਫ਼ਾ ਜਾਂ ਖਾਸ ਖਬਰ ਮਿਲ ਸਕਦੀ ਹੈ। ਪੰਡਿਤ ਜੀ ਕਹਿੰਦੇ ਹਨ ਕਿ ਅੱਜ ਤੁਹਾਡੀ ਮੁਹੱਬਤ ਦਾ ਦਿਨ ਹੈ। ਧਨ ਤੇ ਕਾਰੋਬਾਰ। ਅੱਜ ਧਨ ਦੇ ਮਾਮਲਿਆਂ ਵਿੱਚ ਵੀ ਖਾਸ ਯੋਗ ਬਣ ਰਹੇ ਹਨ। ਕਾਰੋਬਾਰੀਆਂ ਲਈ ਵੱਡੀ ਡੀਲ ਪੂਰੀ ਹੋ ਸਕਦੀ ਹੈ। ਜਿਹੜੇ ਨੌਕਰੀ ਕਰ ਰਹੇ ਹਨ, ਉਹਨਾਂ ਨੂੰ ਤਰੱਕੀ ਜਾਂ ਪੈਸੇ ਦਾ ਲਾਭ ਮਿਲ ਸਕਦਾ ਹੈ। ਕਰਜ਼ੇ ਵਿੱਚ ਫਸੇ ਲੋਕਾਂ ਨੂੰ ਅੱਜ ਰਾਹਤ ਦੀ ਖਬਰ ਆ ਸਕਦੀ ਹੈ। ਅੱਜ ਧਨ ਦੀ ਬਰਸਾਤ ਹੋਣ ਦੇ ਪੂਰੇ ਸੰਕੇਤ ਹਨ। ਸਿਹਤ। ਮੇਸ਼ ਰਾਸ਼ੀ ਵਾਲਿਆਂ ਦੀ ਸਿਹਤ ਅੱਜ ਵਧੀਆ ਰਹੇਗੀ, ਪਰ ਧਿਆਨ ਰੱਖਣ ਵਾਲੀ ਗੱਲ ਇਹ ਹੈ, ਗੁੱਸੇ ਤੋਂ ਦੂਰ ਰਹੋ, ਬਹੁਤ ਤੈਲੀਆਂ ਚੀਜ਼ਾਂ ਖਾਣ ਤੋਂ ਬਚੋ, ਸਿਰ ਦਰਦ ਜਾਂ ਖੂਨ ਨਾਲ ਜੁੜੀਆਂ ਤਕਲੀਫਾਂ ਤੋਂ ਸਾਵਧਾਨ ਰਹੋ। ਪੰਡਿਤ ਜੀ ਕਹਿੰਦੇ ਹਨ, ਜਿਹੜਾ ਮਨ ਸ਼ਾਂਤ ਰੱਖਦਾ ਹੈ, ਉਸ ਦੀ ਸਿਹਤ ਹਮੇਸ਼ਾ ਚੰਗੀ ਰਹਿੰਦੀ ਹੈ। ਪਰਿਵਾਰ ਤੇ ਘਰ ਗ੍ਰਹਿਸਥੀ। ਅੱਜ ਪਰਿਵਾਰ ਵਿੱਚ ਖੁਸ਼ੀਆਂ ਆਉਣ ਵਾਲੀਆਂ ਹਨ। ਕਿਸੇ ਵੱਡੇ ਦੀ ਸਲਾਹ ਤੁਹਾਡੇ ਕੰਮ ਆਵੇਗੀ। ਘਰ ਵਿੱਚ ਕੋਈ ਧਾਰਮਿਕ ਕੰਮ ਜਾਂ ਪੂਜਾ ਹੋ ਸਕਦੀ ਹੈ। ਮਾਤਾ-ਪਿਤਾ ਦੀ ਦੁਆ ਨਾਲ ਅੱਜ ਤੁਹਾਡਾ ਕੰਮ ਬਣ ਜਾਵੇਗਾ। ਕਰੀਅਰ ਤੇ ਨੌਕਰੀ। ਨੌਕਰੀ ਕਰਨ ਵਾਲਿਆਂ ਨੂੰ ਪ੍ਰੋਮੋਸ਼ਨ ਜਾਂ ਬੋਨਸ ਮਿਲ ਸਕਦਾ ਹੈ। ਵਿਦਿਆਰਥੀਆਂ ਲਈ ਅੱਜ ਦਾ ਦਿਨ ਪੜ੍ਹਾਈ ਵਿੱਚ ਤਰੱਕੀ ਦਾ ਹੈ। ਨਵੀਂ ਨੌਕਰੀ ਖੋਜ ਰਹੇ ਲੋਕਾਂ ਨੂੰ ਅੱਜ ਚੰਗੀ ਖਬਰ ਆ ਸਕਦੀ ਹੈ।
ਜੇ ਤੁਸੀਂ ਚਾਹੁੰਦੇ ਹੋ ਕਿ ਮੰਗਲ ਹਮੇਸ਼ਾ ਮਿਹਰਬਾਨ ਰਹੇ ਤਾਂ 1. ਅੱਜ ਹਨੂਮਾਨ ਜੀ ਨੂੰ ਲਾਲ ਫੁੱਲ ਅਰਪਿਤ ਕਰੋ। 2. ਮੰਗਲਵਾਰ ਨੂੰ ਮਸੂਰ ਦੀ ਦਾਲ ਦਾਨ ਕਰੋ। 3. ਸਵੇਰੇ ਲਾਲ ਰੰਗ ਦੇ ਕੱਪੜੇ ਪਹਿਨੋ। ਪੰਡਿਤ ਜੀ ਕਹਿੰਦੇ ਹਨ, ਜਨਵਰੀ, ਮਾਰਚ ਨਵੀਂ ਸ਼ੁਰੂਆਤ ਲਈ ਚੰਗਾ ਸਮਾਂ। ਅਪ੍ਰੈਲ, ਜੂਨ ਪਿਆਰ ਵਿੱਚ ਖੁਸ਼ੀਆਂ, ਧਨ ਵਿੱਚ ਵਰਦੀ। ਜੁਲਾਈ, ਸਤੰਬਰ ਸਿਹਤ ਲਈ ਸਾਵਧਾਨ ਰਹੋ। ਅਕਤੂਬਰ, ਦਸੰਬਰ ਕਾਰੋਬਾਰ ਤੇ ਨੌਕਰੀ ਵਿੱਚ ਵੱਡੀ ਤਰੱਕੀ। ਨਿਸ਼ਕਰਸ਼: ਮੇਸ਼ ਰਾਸ਼ੀ ਵਾਲਿਆਂ ਲਈ ਅੱਜ ਦਾ ਦਿਨ ਕਿਸਮਤ ਖੋਲ੍ਹਣ ਵਾਲਾ ਹੈ। ਕਦੇ ਪਿਆਰ ਦੀ ਖੁਸ਼ਖਬਰੀ ਆ ਸਕਦੀ ਹੈ, ਕਦੇ ਪੈਸੇ ਦੀ ਬਰਸਾਤ ਹੋ ਸਕਦੀ ਹੈ। ਮੰਗਲ ਦੀ ਕਿਰਪਾ ਨਾਲ ਤੁਸੀਂ ਜਿੱਥੇ ਵੀ ਹੋ, ਉੱਥੇ ਹੀ ਤੁਹਾਡੀ ਤਕਦੀਰ ਦਾ ਚਾਨਣ ਹੋਵੇਗਾ। ਸਬਰ ਰੱਖੋ, ਭਗਵਾਨ ਦਾ ਨਾਮ ਜਪੋ, ਹਰ ਕੰਮ ਵਿੱਚ ਸਫਲਤਾ ਤੁਹਾਡੇ ਕਦਮ ਚੁੰਮੇਗੀ। ਜਿਨ੍ਹਾਂ ਦਾ ਆਪਣਾ ਬਿਜ਼ਨਸ ਹੈ, ਉਹਨਾਂ ਲਈ ਅੱਜ ਦਾ ਸਮਾਂ ਖਾਸ ਹੈ। ਕੋਈ ਨਵਾਂ ਕੰਟਰੈਕਟ ਜਾਂ ਆਰਡਰ ਮਿਲ ਸਕਦਾ ਹੈ। ਤੁਸੀਂ ਜਿੱਥੇ ਲੰਬੇ ਸਮੇਂ ਤੋਂ ਰੁਕੇ ਹੋਏ ਸੀ, ਉੱਥੇ ਚੰਗੀ ਖਬਰ ਆ ਸਕਦੀ ਹੈ। ਜੇ ਤੁਸੀਂ ਪੈਸੇ ਦੀ ਲੈਣ ਦੇਣ ਕਰ ਰਹੇ ਹੋ, ਤਾਂ ਧਿਆਨ ਰੱਖੋ, ਕਿਸੇ ਤੇ ਅੰਧੀ ਵਿਸ਼ਵਾਸ ਨਾ ਕਰੋ। ਜਿਨ੍ਹਾਂ ਦੀ ਨੌਕਰੀ ਹੈ, ਉਹਨਾਂ ਲਈ ਵੀ ਚੰਗੇ ਚਾਂਸ ਬਣ ਰਹੇ ਹਨ। ਅੱਜ ਤੁਹਾਡੀ ਮੀਟਿੰਗ ਵਿੱਚ ਕੀਤੀ ਗੱਲਾਂ ਬਾਸ ਨੂੰ ਪ੍ਰਭਾਵਿਤ ਕਰ ਸਕਦੀਆਂ ਹਨ। ਤੁਹਾਡੀ ਮਿਹਨਤ ਦੀ ਕਦਰ ਹੋਵੇਗੀ, ਪਰ ਧਿਆਨ ਰੱਖੋ, ਕਿਸੇ ਸਹਿਕਰਮੀ ਨਾਲ ਬਹਿਸ ਨਾ ਕਰੋ। ਵਿਦਿਆਰਥੀਆਂ ਲਈ ਵੀ ਇਹ ਸਮਾਂ ਵਧੀਆ ਹੈ। ਪੜ੍ਹਾਈ ਵਿੱਚ ਨਵਾਂ ਜੋਸ਼ ਆਵੇਗਾ। ਜਿਹੜੇ ਨੌਕਰੀ ਲਈ ਤਿਆਰੀ ਕਰ ਰਹੇ ਹਨ, ਉਹਨਾਂ ਨੂੰ ਚੰਗੀਆਂ ਸੁਝਾਵਾਂ ਤੇ ਗਾਈਡੈਂਸ ਮਿਲ ਸਕਦੀ ਹੈ। ਧਨ ਸੰਬੰਧੀ ਗੱਲਾਂ: ਅੱਜ ਪੈਸੇ ਦੀ ਆਮਦਨੀ ਦੇ ਚਾਂਸ ਜ਼ਰੂਰ ਹਨ। ਕਿਤੇ ਪੁਰਾਣਾ ਦਿੱਤਾ ਹੋਇਆ ਪੈਸਾ ਵਾਪਸ ਆ ਸਕਦਾ ਹੈ। ਕੋਈ ਨਵਾਂ ਸਰੋਤ ਵੀ ਖੁੱਲ ਸਕਦਾ ਹੈ। ਪਰ ਸਲਾਹ ਇਹ ਹੈ ਕਿ ਫਾਲਤੂ ਖਰਚੇ ਤੋਂ ਬਚੋ। ਜੇ ਤੁਸੀਂ ਹਿਸਾਬ ਨਾਲ ਪੈਸਾ ਵਰਤੋਗੇ ਤਾਂ ਅਗਲੇ ਦਿਨਾਂ ਵਿੱਚ ਬਚਤ ਵੀ ਹੋਵੇਗੀ ਤੇ ਖੁਸ਼ਹਾਲੀ ਵੀ। ਜਿਨ੍ਹਾਂ ਨੂੰ ਲਾਟਰੀ ਜਾਂ ਸੱਟਾ ਖੇਡਣ ਦੀ ਆਦਤ ਹੈ, ਉਹਨਾਂ ਨੂੰ ਮੈਂ ਪੰਡਿਤ ਜੀ ਵਾਂਗ ਸਾਫ਼ ਕਹਿੰਦਾ ਹਾਂ, ਅੱਜ ਆਪਣਾ ਧਿਆਨ ਇਹਨਾਂ ਚੀਜ਼ਾਂ ਤੋਂ ਹਟਾ ਕੇ ਮਿਹਨਤ ਵਾਲੇ ਰਸਤੇ ਤੇ ਚੱਲੋ। ਸੱਚੀ ਕਮਾਈ ਹੀ ਤੁਹਾਨੂੰ ਸਕੂਨ ਤੇ ਲੰਬੀ ਖੁਸ਼ੀ ਦੇਵੇਗੀ। ਸਲਾਹ: ਨਵਾਂ ਨਿਵੇਸ਼ ਕਰਨ ਤੋਂ ਪਹਿਲਾਂ ਬਜ਼ੁਰਗ ਜਾਂ ਕਿਸੇ ਸਿਆਣੇ ਨਾਲ ਸਲਾਹ ਜ਼ਰੂਰ ਕਰੋ। ਗੁੱਸੇ ਵਿੱਚ ਫੈਸਲੇ ਨਾ ਕਰੋ। ਆਪਣੇ ਕੰਮ ਵਿੱਚ ਧੀਰਜ ਰੱਖੋ, ਕਾਮਯਾਬੀ ਜ਼ਰੂਰ ਮਿਲੇਗੀ। ਪਿਆਰੇ ਮੇਸ਼ ਰਾਸ਼ੀ ਵਾਲੇ, ਯਾਦ ਰੱਖੋ, ਮਿਹਨਤ ਤੇ ਧੀਰਜ ਦਾ ਰਸਤਾ ਹੀ ਅਸਲ ਧਨ ਲਾਭ ਦਾ ਰਸਤਾ।